ਇਹ ਜਿਹੜੀਆਂ ਸਟੇਟ ਦੀਆਂ ਕਿਲਿੰਗਸ ਨੇ, ਇਹ ਬਹੁਤ ਖਤਰਨਾਕ ਹੈਗੀਆਂ। ਪੁੰਛ ਜਿਹੜਾ ਕਸ਼ਮੀਰ ਦਾ ਇਲਾਕਾ ਹੈ, ਉੱਥੋਂ ਦੀ ਆਬਾਦੀ ਸ਼ਹਿਰ ਦੀ ਮੁਸਲਮਾਨਾਂ ਦੀ ਹੈ ਤੇ ਸਿੱਖਾਂ ਦੀ ਹੈ। ਉੱਥੇ ਵੀ ਪਤਾ ਨਹੀਂ ਕਿਸ ਨੇ ਸ਼ਰਾਰਤ।
ਹਾਈ ਗਾਇਜ਼, ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਗੱਲ ਕਰਾਂਗੇ ਇੰਡੀਆ ਪਾਕਿਸਤਾਨ ਦੇ ਦਰਮਿਆਨ 'ਚ ਹੋਣ ਵਾਲੀ ਸੂਰਤ-ਹਾਲ ਬਾਰੇ 'ਚ। ਇੱਥੇ ਸਿੱਖਾਂ ਦਾ ਇਹ ਸਟਾਂਸ ਕੀ ਹੈ? ਕੰਟੀਨਿਊਸਲੀ ਸਿੱਖ ਕਾਹਦੀ ਗੱਲ ਕਰਦੇ ਨੇ? ਸਿੱਖ ਪੀਸ ਦੀ ਗੱਲ ਕਰਦੇ ਨੇ। ਨਾਲ ਇੱਥੇ ਇੰਡੀਆ ਨੇ ਜਿਹੜੀ ਗਲਤੀ ਕੀਤੀ ਹੈ ਪਾਕਿਸਤਾਨ 'ਤੇ ਅਟੈਕ ਕਰਨ ਦੀ, ਉਹਦਾ ਭਰਪੂਰ ਜਵਾਬ ਪਾਕਿਸਤਾਨ ਦੀ ਜਾਨਿਬ ਤੋਂ ਦਿੱਤਾ ਗਿਆ ਹੈ ਤੇ ਜਵਾਬ ਵੀ ਇਹੋ ਜਿਹਾ ਦਿੱਤਾ ਗਿਆ ਹੈ ਕਿ ਪਾਕਿਸਤਾਨ ਦੀ ਜਾਨਿਬ ਤੋਂ ਇੰਡੀਆ ਦੇ ਮੰਦਿਰਾਂ 'ਤੇ ਅਟੈਕ ਕਰਨ ਦੀ ਬਜਾਏ ਇੱਥੇ ਖਾਸ ਮਕਾਮਾਤ 'ਤੇ ਅਟੈਕ ਕੀਤਾ ਗਿਆ ਜਿੱਥੇ ਆਬਾਦੀ ਨਹੀਂ ਸੀ, ਠੀਕ ਹੈ। ਤੇ ਇੱਥੇ ਵਾਹਵਾ ਵੱਡਾ ਨੁਕਸਾਨ ਜਿਹੜਾ ਮੋਦੀ ਦੀ ਗਲਤ ਸਟੈਪ ਦੀ ਵਜ੍ਹਾ ਤੋਂ ਇੰਡੀਆ ਨੂੰ ਚੁੱਕਣਾ ਪੈਂਦਾ ਪਿਆ ਹੈ। ਇੱਥੇ ਸਿੱਖਾਂ ਨੇ ਇਹ ਗੱਲ ਕੀਤੀ ਹੈ ਕੰਟੀਨਿਊਸਲੀ ਕਿ ਜਿਹੜਾ ਹੈ ਪੀਸ ਦੇ ਨਾਲ ਸਭ ਕੁਛ ਕੀਤਾ ਜਾਏ ਤੇ ਅਸੀਂ ਲੜਾਈ ਨਹੀਂ ਚਾਹੁੰਦੇ। ਨਾਲ ਇੱਥੇ ਜੀ ਅਸੀਂ ਇਹ ਇੱਕ ਅਪੀਲ ਹੈ ਜਿਹੜੀ ਸਿੱਖਾਂ ਦੇ ਲੀਡਰ ਨੇ ਕੀਤੀ ਹੈ, ਬਹੁਤ ਅਹਿਮ ਕਿਸਮ ਦੀ ਰਿਪੋਰਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਥੇ ਸਿਮਰਨਜੀਤ ਸਿੰਘ ਨੇ ਕੀ ਕਿਹਾ ਹੈ, ਸਿਮਰਨਜੀਤ ਸਿੰਘ ਮਾਨ ਨੇ ਕੀ ਅਪੀਲ ਕੀਤੀ ਹੈ, ਵੀਡੀਓ ਤੁਸੀਂ ਆਖਰ ਤੱਕ ਵੇਖੋ, ਫਿਰ ਤੁਹਾਡੇ ਨਾਲ ਮਜ਼ੀਦ ਗੱਲ ਕਰਨੀ ਹੈ। ਇੱਥੇ ਸਪੈਸ਼ਲੀ ਮੈਂ ਜਿਹੜੇ ਗੱਲ ਕਰਾਂਗੀ, ਗੁਰਦੁਆਰਾ ਸਾਹਿਬ 'ਤੇ ਜਿਹੜਾ ਅਟੈਕ ਕੀਤਾ ਗਿਆ ਹੈ, ਇੱਥੇ ਪਾਕਿਸਤਾਨ ਕਦੇ ਵੀ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਟਾਰਗੇਟ ਨਹੀਂ ਕਰ ਸਕਦਾ। ਉਹ ਪਾਕਿਸਤਾਨ ਜਿਹੜਾ ਸਿੱਖਾਂ ਦੇ ਵਾਸਤੇ ਬੂਹੇ ਖੋਲ੍ਹਦਾ, ਉਹ ਪਾਕਿਸਤਾਨ ਜਿਹੜਾ ਜਿਹੜਾ ਕੋਰੀਡੋਰ ਹੈ ਉਹ ਓਪਨ ਕਰਦਾ, ਉਹ ਕਿੰਝ ਜਿਹੜਾ ਸਿੱਖ ਸਿੱਖਾਂ ਦੇ ਗੁਰਦੁਆਰੇ 'ਤੇ ਹਮਲਾ ਕਰ ਸਕਦਾ, ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦਾ। ਤੇ ਇੱਥੇ ਇਹ ਬਿਲਕੁਲ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਕਿ ਸਿੱਖਾਂ ਨੂੰ ਪਾਕਿਸਤਾਨ ਦੇ ਨਾਲ ਮੁਹੱਬਤ ਕਰਨ ਤੋਂ ਰੋਕਣ ਵਾਸਤੇ ਇਹੋ ਜਿਹੀ ਕਾਰਵਾਈ ਕੀਤੀ ਗਈ ਹੈ ਕਿ ਸਿੱਖਾਂ ਨੂੰ ਇਹ ਪੈਗਾਮ ਦਿੱਤਾ ਜਾਏ ਕਿ ਪਾਕਿਸਤਾਨ ਨੇ ਤੁਹਾਡੇ ਗੁਰਦੁਆਰੇ 'ਤੇ ਅਟੈਕ ਕੀਤਾ ਤੇ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਹੱਕ ਦੇ ਲਈ ਗੱਲ ਕਰਦੇ ਹੋ, ਉਹਨਾਂ ਦੇ ਨਾਲ ਜਿਹੜਾ ਆਪਣਾ ਪਿਆਰ ਹੈ ਉਹ ਸ਼ੋਅ ਕਰਦੇ ਹੋ। ਤੇ ਇਹ ਬਹੁਤ ਬਹੁਤ ਬੜੀ ਵੱਡੀ ਜਿਹੜੀ ਹੈ ਸਾਜ਼ਿਸ਼ ਹੈ। ਅਜੇ ਪਹਿਲੇ ਰਿਪੋਰਟ ਸ਼ੇਅਰ ਕਰਨੀ ਆ, ਫਿਰ ਤੁਹਾਡੇ ਨਾਲ ਮੈਂ ਮਜ਼ੀਦ ਪੁਆਇੰਟਸ ਸ਼ੇਅਰ ਕਰਾਂਗੀ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ 'ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ।
ਇਹ ਜਿਹੜੀਆਂ ਸਟੇਟ ਦੀਆਂ ਕਿਲਿੰਗਸ ਨੇ, ਇਹ ਬਹੁਤ ਖਤਰਨਾਕ ਹੈਗੀਆਂ। ਪੁੰਛ ਜਿਹੜਾ ਕਸ਼ਮੀਰ ਦਾ ਇਲਾਕਾ ਹੈ, ਉੱਥੋਂ ਦੀ ਆਬਾਦੀ ਸ਼ਹਿਰ ਦੀ ਮੁਸਲਮਾਨਾਂ ਦੀ ਹੈ ਤੇ ਸਿੱਖਾਂ ਦੀ ਹੈ।
ਬਿਲਕੁਲ
ਉੱਥੇ ਵੀ ਪਤਾ ਨਹੀਂ ਕਿਸ ਨੇ ਸ਼ਰਾਰਤ ਕੀਤੀ ਹੈ, ਪਾਕਿਸਤਾਨ ਨੇ ਕੀਤੀ ਹੈ ਜਾਂ ਇੰਡੀਆ ਨੇ।
ਬਿਲਕੁਲ ਸ਼ਰਾਰਤ ਹੈ।
ਉੱਥੇ ਗੁਰਦੁਆਰਾ ਸਾਹਿਬ ਦੇ ਉੱਤੇ ਬੰਬ ਸਿੱਟ ਕੇ ਗ੍ਰੰਥੀ ਸਾਹਿਬ ਤੇ ਹੋਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ।
ਹੂੰ
ਸਿੱਖ ਬਿਲਕੁਲ ਨਿਰਪੱਖਤਾ ਦੇ ਨਾਲ, ਨਿਊਟਰੈਲਿਟੀ ਦੇ ਨਾਲ ਰਹਿਣਗੇ। ਨਾ ਅਸੀਂ ਚੀਨ ਦੇ ਨਾਲ ਲੜਾਂਗੇ, ਨਾ ਅਸੀਂ ਪਾਕਿਸਤਾਨ ਦੇ ਖਿਲਾਫ ਲੜਾਂਗੇ। ਜਿੱਥੇ ਸਾਡੀ ਵਸੋਂ ਹੈ, ਅਸੀਂ ਅਮਰੀਕਾ ਤੇ ਜਿਹੜੀਆਂ ਲਹਿੰਦੇ ਵੱਲ ਦੀਆਂ ਜਮਹੂਰੀਅਤ ਪਸੰਦ ਮੁਲਕ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਸਿੱਖਾਂ ਦੇ ਇਲਾਕੇ ਹੈ, ਇਹਨਾਂ ਨੂੰ ਨੋ ਫਲਾਈ ਜ਼ੋਨ ਡਿਕਲੇਅਰ ਕੀਤਾ ਜਾਵੇ।
ਹਮ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਭਾਰਤ-ਪਾਕਿਸਤਾਨ ਵਿਚਕਾਰ ਵਧਦੇ ਤਣਾਅ ਤੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਜਦੋਂ ਅਸੀਂ ਜੰਗ ਦੇ ਵਿਰੁੱਧ ਹਾਂ ਅਤੇ ਨਿਰਪੱਖ ਹਾਂ, ਫਿਰ ਪੁੰਛ ਤੇ ਰਜੌਰੀ ਵਿੱਚ ਪਾਕਿਸਤਾਨ ਫੌਜ ਜਾਂ ਇੰਡੀਅਨ ਫੌਜ ਸਿੱਖ ਪਰਿਵਾਰਾਂ ਨੂੰ ਕਿਉਂ ਨਿਸ਼ਾਨਾ ਬਣਾ ਰਹੀ ਹੈ?
ਜਿਹੜੀ ਸਿੱਖ ਕੌਮ ਹੈ, ਇੱਕ ਅਲੱਗਾ ਕੌਮ ਹੈ। ਗੁਰੂ ਨਾਨਕ ਸਾਹਿਬ ਦਾ ਹੁਕਮ ਹੈ ਕਿ ਨਾ ਅਸੀਂ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ, ਜਿਹਦਾ ਮਤਲਬ ਹੈ ਕਿ ਅਸੀਂ ਹਿੰਦੂ ਤੇ ਮੁਸਲਮਾਨ ਤੋਂ ਅਲੱਗਾ ਹੈਗੇ ਹਾਂ। ਪਰ ਅੱਜ ਜਿਹੜਾ ਜੰਗ ਛਿੜ ਪਿਆ, ਇਹ ਹਿੰਦੂ ਤੇ ਮੁਸਲਮਾਨ ਦੇ ਦਰਮਿਆਨ ਹੈ, ਪਰ ਇਹਦੇ ਵਿੱਚ ਨੁਕਸਾਨ ਸਿੱਖ ਕੌਮ ਦਾ ਵੀ ਹੋ ਰਿਹਾ ਹੈ, ਕਿਉਂ ਕਰਕੇ ਪੁੰਛ ਦੇ ਵਿੱਚ ਵੀ ਇੱਕ ਗੁਰਦੁਆਰੇ ਦੇ ਉੱਤੇ ਬੰਬ ਸੁੱਟਿਆ ਗਿਆ ਤੇ ਉੱਥੋਂ ਦੇ ਗ੍ਰੰਥੀ ਸਾਹਿਬ ਤੇ ਹੋਰ ਦੋ ਸਿੱਖ ਸ਼ਹੀਦ ਹੋ ਗਏ ਹੈ। ਜਦੋਂ ਅਸੀਂ ਇਹਨਾਂ ਦੋਨਾਂ ਫਿਰਕਿਆਂ ਦੀ ਲੜਾਈ ਦੇ ਵਿੱਚ ਨਹੀਂ ਹੈ, ਤੇ ਇਹਦਾ ਮਤਲਬ ਨਹੀਂ ਹੈ ਕਿ ਸਾਡੇ ਉੱਤੇ ਕਿਸੇ ਤਰ੍ਹਾਂ ਦਾ ਵਾਰ ਕੀਤਾ ਜਾਵੇ।
ਉਨ੍ਹਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਸਿੱਖ ਕੌਮ ਹਰ ਤਰ੍ਹਾਂ ਦੀਆਂ ਜੰਗਾਂ ਯੁੱਧਾਂ ਦੇ ਪੂਰਨ ਤੌਰ ਤੇ ਵਿਰੁੱਧ ਹੈ, ਕਿਉਂਕਿ ਜੰਗਾਂ ਯੁੱਧਾਂ ਨਾਲ ਨਿਰਦੋਸ਼ਾਂ ਮਾਸੂਮਾਂ ਦੀਆਂ ਅਜਾਈਂ ਜਾਨਾਂ ਜਾਂਦੀਆਂ ਹਨ ਅਤੇ ਇਸ ਦੇ ਨਾਲ ਹੀ ਇਨਸਾਨੀਅਤ ਅਤੇ ਮਾਲੀ ਹਾਲਾਤਾਂ ਨੂੰ ਵੀ ਡੂੰਘੀ ਸੱਟ ਪਹੁੰਚਦੀ ਹੈ।
ਹਮ।
ਜਦੋਂ ਅਸੀਂ ਕਿਸੇ ਤਰ੍ਹਾਂ ਦੀ ਜੰਗ ਦੇ ਹੱਕ ਵਿੱਚ ਨਹੀਂ ਹਾਂ ਅਤੇ ਨਿਰਪੱਖ ਹਾਂ, ਫਿਰ ਹੁਣ ਜਬਰੀ ਪੰਜਾਬੀਆਂ ਤੇ ਕਸ਼ਮੀਰੀਆਂ ਉੱਤੇ ਥੋਪੀ ਜਾ ਰਹੀ ਜੰਗ ਵਿੱਚ ਪਾਕਿਸਤਾਨ ਫੌਜ ਜਾਂ ਇੰਡੀਅਨ ਫੌਜ ਵੱਲੋਂ ਰਜੌਰੀ ਤੇ ਪੁੰਛ ਵਿੱਚ ਗੁਰੂ ਘਰਾਂ ਤੇ ਸਿੱਖ ਪਰਿਵਾਰਾਂ ਨੂੰ ਨੁਕਸਾਨ ਪਹੁੰਚਾਉਣ ਅਤੇ ਸਿੱਖਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਣ ਦੇ ਅਣਮਨੁੱਖੀ ਗੈਰ ਇਨਸਾਨੀ ਅਮਲ ਕਿਉਂ ਕੀਤੇ ਜਾ ਰਹੇ ਹਨ?
ਤੇ ਹੁਣ ਪੁੰਛ ਜਿਹੜਾ ਕਸ਼ਮੀਰ ਦਾ ਇਲਾਕਾ ਹੈ, ਉੱਥੋਂ ਦੀ ਆਬਾਦੀ ਸ਼ਹਿਰ ਦੀ ਮੁਸਲਮਾਨਾਂ ਦੀ ਹੈ ਤੇ ਸਿੱਖਾਂ ਦੀ ਹੈ। ਉੱਥੇ ਵੀ ਪਤਾ ਨਹੀਂ ਕਿਸ ਨੇ ਸ਼ਰਾਰਤ ਕੀਤੀ ਹੈ, ਪਾਕਿਸਤਾਨ ਨੇ ਕੀਤੀ ਹੈ ਜਾਂ ਇੰਡੀਆ ਨੇ। ਉੱਥੇ ਗੁਰਦੁਆਰਾ ਸਾਹਿਬ ਦੇ ਉੱਤੇ ਬੰਬ ਸਿੱਟ ਕੇ ਗ੍ਰੰਥੀ ਸਾਹਿਬ ਤੇ ਹੋਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਸਾਡੀ ਪਾਰਟੀ ਨਾ ਤਾਂ ਪਾਕਿਸਤਾਨ ਦੇ ਨਾਲ ਹੈ, ਨਾ ਇੰਡੀਆ ਦੇ ਨਾਲ ਹੈ। ਜੰਗ ਦੇ ਮੁਤਾਬਕ ਕਿਉਂ ਕਰਕੇ ਮੋਦੀ ਨੇ ਤੇ ਬੀਜੇਪੀ ਆਰਐਸਐਸ ਨੇ ਸਿੱਖ ਜਿਹੜੀ ਇੱਕ ਅਲੱਗਾ ਕੌਮ ਹੈ, ਉਹਦੀ ਰਾਏ ਨਹੀਂ ਲਈ ਕਿ ਅਸੀਂ ਜੰਗ ਕਰੀਏ ਨਾ ਕਰੀਏ। ਸੋ ਮੈਂ ਆਪਣੀ ਸਪਸ਼ਟੀ ਦੇਣਾ ਚਾਹੁੰਦਾ ਆਪਣੀ ਪਾਰਟੀ ਵੱਲੋਂ ਕਿ ਸਿੱਖ ਬਿਲਕੁਲ ਨਿਰਪੱਖਤਾ ਦੇ ਨਾਲ, ਨਿਊਟਰੈਲਿਟੀ ਦੇ ਨਾਲ ਰਹਿਣਗੇ।
ਹੂੰ
ਨਾ ਅਸੀਂ ਚੀਨ ਦੇ ਨਾਲ ਲੜਾਂਗੇ, ਨਾ ਅਸੀਂ ਪਾਕਿਸਤਾਨ ਦੇ ਖਿਲਾਫ ਲੜਾਂਗੇ।
ਉਹਨਾਂ ਕਿਹਾ ਕਿ ਅੱਜ ਤੱਕ ਜਦੋਂ ਪਹਿਲਗਾਮ ਵਿੱਚ ਛੱਬੀ ਜਾਨਾਂ ਦੇ ਮਾਰੇ ਜਾਣ ਵਾਲੇ ਦੁਖਾਂਤ ਦੇ ਪਿੱਛੇ ਕਿਹੜੀ ਤਾਕਤ ਤੇ ਸਾਜ਼ਿਸ਼ ਹੈ, ਉਸ ਦਾ ਹੀ ਸੱਚ ਸਾਹਮਣੇ ਨਹੀਂ ਆਇਆ, ਤਾਂ ਗੋਦੀ ਤੇ ਹਿੰਦੂਤਵ ਮੀਡੀਆ ਉੱਤੇ ਬਿਨਾਂ ਕਿਸੇ ਤੱਥਾਂ ਦੇ ਗੁਆਂਢੀ ਮੁਲਕ ਪਾਕਿਸਤਾਨ ਉੱਤੇ ਦੋਸ਼ ਲਗਾਉਣ ਦਾ ਪ੍ਰਚਾਰ ਕਰਕੇ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਨਿਰਦੋਸ਼ ਮਾਸੂਮ ਨਿਵਾਸੀਆਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਹੋਏ ਜੰਗ ਲਗਾਉਣ ਦੀ ਕੋਈ ਦਲੀਲ ਤੁਕ ਨਹੀਂ ਬਣਦੀ। ਫਿਰ ਜੋ ਕੌਮ ਨਾ ਪਾਕਿਸਤਾਨੀਆਂ ਵੱਲੋਂ ਕੀਤੀ ਜਾਣ ਵਾਲੀ ਜੰਗ ਦੇ ਹੱਕ ਵਿੱਚ ਹੈ ਅਤੇ ਨਾ ਹੀ ਇੰਡੀਆ ਵੱਲੋਂ ਲਗਾਈ ਗਈ ਜੰਗ ਦੇ ਹੱਕ ਵਿੱਚ ਹੈ, ਫਿਰ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਮੌਤ ਦੇ ਮੂੰਹ ਵਿੱਚ ਧਕੇਲਣ ਦੇ ਅਮਲ ਅਤੇ ਸਾਡੇ ਗੁਰੂ ਘਰਾਂ ਉੱਤੇ ਬੰਬਾਰੀ ਕਰਨ ਦੀ ਕਾਰਵਾਈ ਗੈਰ ਇਨਸਾਨੀਅਤ, ਗੈਰ ਧਾਰਮਿਕ ਅਤੇ ਮਨੁੱਖੀ ਅਧਿਕਾਰਾਂ ਦਾ ਘੋਰ ਉਲੰਘਣ ਕਰਨ ਵਾਲੇ ਕੌਮਾਂਤਰੀ ਨਿਯਮਾਂ ਦਾ ਘਾਣ ਕਰਨ ਦੇ ਤੁਲ ਕਾਰਵਾਈਆਂ ਹਨ।
ਜਿਹੜਾ ਫੈਸਲਾ ਹਿੰਦੂਤਵਾ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਲਿਆ ਆਪਣੀ ਕੈਬਨਿਟ ਦੇ ਵਿੱਚ, ਕੈਬਨਿਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ, ਉਹਦੇ ਵਿੱਚ ਕੋਈ ਸਿੱਖ ਨਹੀਂ ਹੈ, ਸਾਰੇ ਇੱਕ ਫਿਰਕੇ ਦੇ ਹਿੰਦੂ ਹੈ। ਤੇ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਪਾਕਿਸਤਾਨ ਦੇ ਉੱਤੇ ਹਮਲੇ ਕਰਨੇ ਹੈ, ਕਿਉਂ ਕਰਕੇ ਪਾਕਿਸਤਾਨ ਦੀ ਸ਼ਿਕਾਇਤ ਹੈ ਕਿ ਪਾਕਿਸਤਾਨ ਨੇ ਜੋ ਪਹਿਲਗਾਮ ਦੇ ਵਿੱਚ ਹਿੰਦੂ ਮਾਰੇ ਹੈ, ਉਹ ਪਾਕਿਸਤਾਨ ਦੀ ਕੋਈ ਜਥੇਬੰਦੀ ਸੀ ਜਿਸ ਨੇ ਇਹ ਕੰਮ ਕੀਤਾ।
ਹੂੰ
ਸਾਡੀ ਪਾਰਟੀ ਨੇ ਪੂਰੀ ਦਰਿਆਫਤ ਕੀਤੀ ਹੈ ਕਿ intelligence bureau, raw, national security adviser, foreign office, military intelligence ਤੇ ਬਾਕੀ ਦੀਆਂ ਜਿਹੜੀਆਂ ਏਜੰਸੀਆਂ ਹੈ, ਉਹਨਾਂ ਨੇ ਕਿਸੇ ਨੇ ਨਹੀਂ ਦੱਸਿਆ ਕਿ ਇਹਦਾ ਹੱਥ ਪਾਕਿਸਤਾਨ ਦਾ ਹੈ ਇਸ ਪਹਿਲਗਾਮ ਦੇ ਕਤਲ ਦੇ ਵਿੱਚ। ਪਰ ਦੂਜੇ ਪਾਸੇ ਜੇ ਆਪਾਂ ਦੇਖੀਏ, ਇੰਡੀਆ ਕੋਈ ਘੱਟ ਨਹੀਂ ਹੈ। ਪਿੱਛੇ ਜੇ ਇੰਡੀਆ ਦੇ ਪ੍ਰਾਈਮ ਮਿਨਿਸਟਰ, ਉਹਨਾਂ ਦੇ home home minister Amit Shah, defence minister Rajnath Singh, foreign minister Jaishankar, raw ਦੇ ਮੁਖੀ ਸਿਨਹਾ ਜੀ ਤੇ ਸਾਬਕਾ ਰਾਅ ਦੇ ਮੁਖੀ ਗੋਇਲ ਜੀ ਔਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਇੱਕ ਸਕੀਮ ਦੇ ਤਹਿਤ ਸਾਡੇ ਤਿੰਨ ਗੁਰਸਿੱਖ ਕੈਨੇਡਾ ਦੀ ਧਰਤੀ ਦੇ ਵਿੱਚ ਜਾਨੋਂ ਮਾਰ ਦਿੱਤੇ ਹੈ, ਅਸੈਸੀਨੇਟ ਕਰਤੇ ਹੈ, ਜਿਨ੍ਹਾਂ ਦੇ ਵਿੱਚੋਂ ਹਰਦੀਪ ਸਿੰਘ ਨਿੱਜਰ ਹੈ, ਫਿਰ ਆਪਣਾ ਰਿਪੁਦਮਨ ਸਿੰਘ ਮਲਕ ਹੈਗੇ ਹੈ, ਸੁਖਦੂਲ ਸਿੰਘ ਮੋਗੇ ਦੇ ਹੈਗੇ ਹੈ ਤੇ ਬਰਤਾਨੀਆ ਦੇ ਵਿੱਚ
ਹੂੰ
ਆਪਣੇ ਖੰਡੇ ਨੂੰ ਕਤਲ ਕੀਤਾ ਗਿਆ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਦੂਸਰਾ ਆਪਣੇ ਰੋਡੇ ਸਾਹਿਬ ਨੂੰ ਕਤਲ ਕੀਤਾ ਗਿਆ, ਜਿਹਦਾ ਮਤਲਬ ਹੈ ਕਿ ਇੰਡੀਆ ਨੇ ਇਹਨਾਂ ਦੇਸ਼ਾਂ ਦੀ ਸੋਵਰੈਨਿਟੀ ਜਾਂ ਬਾਦਸ਼ਾਹੀ ਤੋੜਤੀ ਹੈ, ਜਿਹੜਾ ਕਿ ਇੱਕ ਬਹੁਤ ਵੱਡਾ ਇੱਕ ਜੁਰਮ ਹੈ। ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਉੱਥੋਂ ਦੇ ਸਿੱਖ ਲੀਡਰ ਪੰਨੂ ਨੂੰ ਵੀ ਮਾਰ ਦਿੱਤਾ ਜਾਵੇ, ਪਰ ਜਿਹੜੀ ਅਮਰੀਕਾ ਦੀ ਏਜੰਸੀ ਸੀ ਉਸ ਨੇ ਪਹਿਲਾਂ ਹੀ ਪਤਾ ਕਰ ਲਿਆ ਕਿ ਇਹਦੇ ਵਿੱਚ ਇੰਡੀਆ ਦਾ ਹੱਥ ਹੈ ਤੇ ਉਹਨਾਂ ਨੇ ਇੱਕ ਬੰਦਾ ਫੜ ਲਿਆ ਤੇ ਰੌ ਦਾ ਇੱਕ ਅਫਸਰ ਯਾਦਵ ਨੂੰ ਉਹਨਾਂ ਨੇ ਨਾਂ ਲੈ ਕੇ ਕਿਹਾ ਕਿ ਇਹਦੀ ਸਕੀਮ ਸੀਗੀ।
ਹਮ
ਦੂਸਰੇ ਪਾਸੇ ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਸਾਬਕਾ ਸੀ ਟਰੂਡੋ ਸਾਹਿਬ, ਉਹਨਾਂ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਬਿਆਨ ਦਿੱਤਾ ਹੈ ਕਿ ਇੰਡੀਆ ਦਾ ਹੱਥ ਹੈ ਜਿਹੜੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਅਸੈਸੀਨੇਟ ਮਰਵਾਇਆ ਗਿਆ। ਸੋ ਜੇ ਐਕਸ਼ਨ ਹੈਗਾ ਤੇ ਇਹ ਮੁਲਕ ਇੰਡੀਆ ਦੇ ਉੱਤੇ ਐਕਸ਼ਨ ਲੈ ਸਕਦੇ ਆ, ਕਿਉਂ ਕਰਕੇ ਇਹਦੇ ਵਿੱਚ ਸਬੂਤ ਹੈ। ਦੂਸਰੀ ਚੀਜ਼ ਹੈ ਕਿ ਅਮਰੀਕਾ ਦੀ ਇੱਕ ਮਨਰੋ ਡਾਕਟਰਿਨ ਹੈ ਜਿਹਦੇ ਤਹਿਤ ਕੋਈ ਵੀ ਮੁਲਕ ਅਮਰੀਕਾ ਦੀ ਅੱਖ ਵੱਲ ਨਹੀਂ ਦੇਖ ਸਕਦਾ। ਪਿਛਲੇ ਜੰਗ ਦੇ ਵਿੱਚ ਪਰਲ ਹਾਰਬਰ ਦੇ ਉੱਤੇ ਜਾਪਾਨ ਨੇ ਹਮਲਾ ਕੀਤਾ ਸੀਗਾ ਤਾਂ ਫਿਰ ਅਮਰੀਕਾ ਨੇ ਪੂਰਾ ਬਦਲਾ ਲਿਆ। ਜਿੰਨਾ ਚਿਰ ਜਾਪਾਨ ਨੇ ਹੱਥ ਨਹੀਂ ਖੜੇ ਕੀਤੇ, ਉਨਾ ਚਿਰ ਅਮਰੀਕਾ ਨੇ ਜਾਪਾਨ ਦਾ ਖਹਿੜਾ ਨਹੀਂ ਛੱਡਿਆ। ਸੋ ਅਸੀਂ ਹੈਰਾਨ ਹੈ ਕਿ ਅਜੇ ਤੱਕ ਅਮਰੀਕਾ ਨੇ ਇੰਡੀਆ ਦੇ ਨਾਲ ਕਿਉਂ ਨਹੀਂ ਚੰਗੀ ਤਰ੍ਹਾਂ ਗੱਲਬਾਤ ਕੀਤੀ, ਕੈਨੇਡਾ ਨੇ ਕਿਉਂ ਨਹੀਂ ਕੀਤੀ, ਪਾਕਿਸਤਾਨ ਨੇ ਕਿਉਂ ਨਹੀਂ ਕੀਤੀ, ਬਰਤਾਨੀਆ ਨੇ ਕਿਉਂ ਨਹੀਂ ਕੀਤੀ।
ਹਮ
ਤੇ ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਦਾ ਮਾਰਤਾ, ਫਿਰ ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ, ਫਿਰ ਫਰੀਦਕੋਟ ਦੇ ਵਿੱਚ ਹਰੀਨਾਉ ਪਿੰਡ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਾਰ ਦਿੱਤਾ ਹੈਗਾ। ਇਹ ਜਿਹੜੀਆਂ ਸਟੇਟ ਦੀਆਂ ਕਿਲਿੰਗਸ ਨੇ, ਇਹ ਬਹੁਤ ਖਤਰਨਾਕ ਹੈਗੀਆਂ।
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੌਮਾਂਤਰੀ ਪੱਧਰ ਦੀ ਯੂਐਨ ਸੰਸਥਾ ਨੂੰ ਮਨੁੱਖੀ ਅਧਿਕਾਰਾਂ ਦੇ ਬਿਨਾਂ ਤੇ ਇਹ ਜ਼ੋਰਦਾਰ ਅਪੀਲ ਕਰਦੇ ਹੋਏ ਕਿਹਾ ਕਿ ਜਦੋਂ ਸਿੱਖ ਕੌਮ ਦੀ ਇਸ ਜੰਗ ਵਿੱਚ ਕੋਈ ਦਿਲਚਸਪੀ ਨਹੀਂ ਅਤੇ ਨਾ ਹੀ ਅਜਿਹੇ ਗੈਰ ਇਨਸਾਨੀ ਅਮਲਾਂ ਦੇ ਹੱਕ ਵਿੱਚ ਹੈ, ਫਿਰ ਪੁੰਛ ਤੇ ਰਾਜੌਰੀ ਵਿੱਚ ਪਾਕਿਸਤਾਨੀ ਫੌਜ ਵੱਲੋਂ ਜਾਂ ਇੰਡੀਅਨ ਫੌਜ ਵੱਲੋਂ ਹੋਈ ਬੰਬਾਰਮੈਂਟ ਜਾਂ ਗੋਲੀਬਾਰੀ ਦੌਰਾਨ ਜੋ ਗੁਰੂ ਘਰ ਤੇ ਸਿੱਖ ਪਰਿਵਾਰਾਂ ਨੂੰ ਨਿਸ਼ਾਨਾ ਬਣਾ ਕੇ ਮੌਤ ਦੇ ਮੂੰਹ ਵਿੱਚ ਧਕੇਲ ਦਿੱਤਾ ਗਿਆ ਹੈ, ਉਸ ਦੀ ਨਿਰਪੱਖਤਾ ਨਾਲ ਜਾਂਚ ਵੀ ਕੀਤੀ ਜਾਵੇ ਅਤੇ ਸਿੱਖ ਕੌਮ ਉੱਤੇ ਹੋ ਰਹੇ ਇਸ ਜ਼ਬਰ ਜ਼ੁਲਮ ਨੂੰ ਤੁਰੰਤ ਰੋਕਣ ਲਈ ਇੰਡੀਆ ਤੇ ਪਾਕਿਸਤਾਨ ਦੀਆਂ ਹਕੂਮਤਾਂ ਨੂੰ ਕੌਮਾਂਤਰੀ ਕਾਨੂੰਨਾਂ ਤੇ ਨਿਯਮਾਂ ਅਧੀਨ ਕਾਰਵਾਈ ਕਰਦੇ ਹੋਏ ਇਹ ਜ਼ਬਰ ਬੰਦ ਕਰਵਾਇਆ ਜਾਵੇ, ਤਾਂ ਕਿ ਇਸ ਜੰਗ ਵਿੱਚ ਕੋਈ ਵੀ ਮੁਲਕ ਜਾਂ ਫੌਜ ਸਰਬੱਤ ਦਾ ਭਲਾ ਲੋੜਨ ਵਾਲੀ ਅਤੇ ਇਨਸਾਨੀਅਤ ਕਦਰਾਂ ਕੀਮਤਾਂ ਦੀ ਹਾਮੀ ਸਿੱਖ ਕੌਮ ਦਾ ਕਿਸੇ ਵੀ ਰੂਪ ਵਿੱਚ ਜਾਨੀ ਮਾਲੀ ਨੁਕਸਾਨ ਕਰਨ ਦੀ ਗੁਸਤਾਖੀ ਨਾ ਕਰ ਸਕੇ।
ਅਸੀਂ ਆਪਣੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ ਜਿੱਥੇ ਸਾਡੀ ਵਸੋਂ ਹੈ, ਅਸੀਂ ਅਮਰੀਕਾ ਤੇ ਜਿਹੜੀਆਂ ਲਹਿੰਦੇ ਵੱਲ ਦੀਆਂ ਜਮਹੂਰੀਅਤ ਪਸੰਦ ਮੁਲਕ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਸਿੱਖਾਂ ਦੇ ਇਲਾਕੇ ਹੈ, ਇਹਨਾਂ ਨੂੰ ਨੋ ਫਲਾਈ ਜ਼ੋਨ ਡਿਕਲੇਅਰ ਕੀਤਾ ਜਾਵੇ, ਜਿਹਦੇ ਉੱਤੋਂ ਕੋਈ ਵੀ ਜੰਗੀ ਹਵਾਈ ਜਹਾਜ਼ ਜਾਂ ਕੋਈ ਜੰਗੀ ਮਿਸਾਈਲ ਇਹਦੇ ਤੋਂ ਉਡਾਨ ਨਾ ਭਰ ਸਕੇ।
ਹਮ
ਮੈਂ ਆਸ ਕਰਦਾ ਇਹ ਸਾਡੀ ਮੰਗ ਨੂੰ ਸਾਰੇ ਸਵੀਕਾਰ ਕਰਨਗੇ। ਅਸੀਂ ਅਮਨ ਪਸੰਦ ਹੈ, ਸਾਡਾ ਇਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਅਸੀਂ ਅਲੱਗਾ ਕੌਮ ਹੈ ਤੇ ਅਲੱਗਾ ਸਾਡਾ ਫੈਸਲਾ ਹੈ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਹੈ। ਇੱਥੇ ਜੀ ਅਹ ਜਿਹੜੇ ਅਹ ਸਿੱਖਾਂ ਦੇ ਲੀਡਰ ਨੇ ਅਹ ਸਿਮਰਨ ਅ, ਪਾਲ ਸਿੰਘ ਜੀ, ਇਹਨਾਂ ਨੇ ਬਹੁਤ ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਇਹਨਾਂ ਨੇ ਕਿਹਾ ਹੈ ਕਿ ਅ, ਅਗਰ ਇੱਥੇ ਅਸੀਂ ਮੁਸਲਮਾਨਾਂ ਤੇ ਹਿੰਦੂਆਂ ਦੀ ਲੜਾਈ ਦਾ ਹਿੱਸਾ ਨਹੀਂ ਆ ਤੇ ਸਾਨੂੰ ਵੀ ਇਸ ਲੜਾਈ ਤੋਂ ਸਾਈਡ ਤੇ ਰੱਖਿਆ ਜਾਏ, ਤੇ ਮੋਦੀ ਨੂੰ ਜਾਂ ਕਿਸੇ ਨੂੰ ਵੀ ਇਸ ਚੀਜ਼ ਦਾ ਬਿਲਕੁਲ ਰਾਈਟ ਨਹੀਂ ਕਿ ਉਹ ਸਿੱਖਾਂ ਦੇ ਪਰਿਵਾਰਾਂ ਨੂੰ ਨਿਸ਼ਾਨਾ ਬਣਾਏ, ਸਿੱਖਾਂ ਦੇ ਖਾਨਦਾਨਾਂ ਨੂੰ ਨੁਕਸਾਨ ਪਹੁੰਚਾਏ। ਇੱਥੇ ਇਹ ਚੀਜ਼ ਜਿਹੜੀ ਏ, ਇੰਡੀਆ ਦੇ ਸਪੈਸ਼ਲੀ ਚੜ੍ਹਦੇ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣ ਦੀ ਜ਼ਰੂਰਤ ਹੈ ਕਿ ਜਿਸ ਤਰ੍ਹਾਂ ਇੰਡੀਆ ਨੇ ਪਾਕਿਸਤਾਨ ਦੀਆਂ ਮਸਾਜਿਦ ਦੇ ਉੱਤੇ ਅਟੈਕ ਕੀਤਾ, ਬਹੁਤ ਹੀ ਜ਼ਿਆਦਾ ਅ, ਇੱਕ ਗਲਤ ਸਟੈਪ ਹੈ ਕਿ ਤੁਸੀਂ ਅ, ਕਿਸੇ ਕੰਟਰੀ ਦੇ ਜਿਹੜੇ ਰਿਲੀਜੀਅਸ ਪਲੇਸਿਸ ਨੇ ਉਹਨਾਂ ਨੂੰ ਟਾਰਗੇਟ ਕਰਦੇ ਹੋ, ਠੀਕ ਹੈ। ਤੇ ਇਹ ਚੀਜ਼ ਜਿਹੜੀ ਪਾਕਿਸਤਾਨ ਦੇ ਵੱਲੋਂ ਨਹੀਂ ਕੀਤੀ ਗਈ, ਬਲਕਿ ਇੱਥੇ ਇਹਨਾਂ ਨੇ ਕਿਹਾ ਕਿ ਸ਼ਰਾਰਤੀ ਦਲ ਨੇ, ਕੁਝ ਸ਼ਰਾਰਤੀ ਲੋਕ ਨੇ ਜਿਹੜੇ ਅ, ਠੀਕ ਹੈ, ਵੱਖ ਪਾਉਣਾ ਚਾਹੁੰਦੇ ਨੇ, ਜਿਹੜੇ ਅ, ਖਰਾਬ ਕਰਨਾ ਚਾਹੁੰਦੇ ਨੇ ਅ, ਸ- ਅ, ਸਿੱਖਾਂ ਦੇ ਅ, ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਰਿਲੇਸ਼ਨਸ ਨੂੰ। ਕੰਸਪੈਰੇਸੀ ਕੀਤੀ ਗਈ ਹੈ ਤਾਂ ਕਿ ਉਹਨਾਂ ਨੂੰ ਇਹ ਸ਼ੋਅ ਕਰਾਇਆ ਜਾਏ ਕਿ ਇਹ ਵੇਖੋ ਜੀ, ਪਾਕਿਸਤਾਨ ਨੇ ਤੇ ਤੁਹਾਡੇ ਗੁਰਦੁਆਰਿਆਂ ਤੇ ਅਟੈਕ ਕਰਨੇ ਸ਼ੁਰੂ ਕਰ ਦਿੱਤੇ ਨੇ ਤੇ ਤੁਸੀਂ ਉਹਨਾਂ ਦੇ ਨਾਲ ਮੁਹੱਬਤ ਦਾ ਇਜ਼ਹਾਰ ਕਰਦੇ ਹੋ। ਤੇ ਇਹਨਾਂ ਨੇ ਜਿੰਨੀਆਂ ਵੀ ਗੱਲਾਂ ਕੀਤੀਆਂ ਨੇ, ਮੈਂ ਉਹਨਾਂ ਦੇ ਨਾਲ ਬਿਲਕੁਲ ਸਹਿਮਤ ਹਾਂ। ਇਹਨਾਂ ਨੇ ਬਿਲਕੁਲ ਠੀਕ ਕਿਹਾ ਤੇ ਸਿੱਖ ਬਿਲਕੁਲ ਪੀਸ ਨੂੰ ਸਪੋਰਟ ਕਰਦੇ ਨੇ, ਅਮਨ ਨੂੰ ਸਪੋਰਟ ਕਰਦੇ ਨੇ। ਬਟ ਇੱਥੇ ਜਿਹੜਾ ਪਾਕਿਸਤਾਨ ਵੀ ਅਮਨ ਨੂੰ ਸਪੋਰਟ ਕਰਦੇ, ਲੇਕਿਨ ਇੱਥੇ ਮੋਦੀ ਨੇ ਅ, ਪਾਕਿਸਤਾਨ ਦੀ ਜਿਹੜੀ ਪੀਸ ਦੀ ਖਾਹਿਸ਼ ਹੈ ਉਹਨੂੰ ਪਾਕਿਸਤਾਨ ਦੀ ਕਮਜ਼ੋਰੀ ਸਮਝਿਆ ਤੇ ਪਾਕਿਸਤਾਨ ਤੇ ਅਟੈਕ ਕੀਤਾ, ਜਿਹਦਾ ਹੁਣ ਭਰਪੂਰ ਜਵਾਬ ਜਿਹੜਾ ਹੈ ਇੰਡੀਆ ਨੂੰ ਦਿੱਤਾ ਗਿਆ ਹੈ। ਵੈਲ, ਇੱਥੇ ਅਗਰ ਇੰਡੀਆ ਨੇ ਲੜਨਾ ਹੈ ਤੇ ਪੰਜਾਬ ਨੂੰ I think side ਤੇ ਕਰਕੇ ਲੜਨਾ ਚਾਹੀਦਾ ਹੈ, ਕਿਉਂਕਿ ਹਮੇਸ਼ਾ ਹੀ ਇੰਡੀਆ ਲੜਨ ਆਉਂਦਾ ਹੈ ਤੇ ਪੰਜਾਬ ਦੀ ਸਾਈਡ ਤੋਂ ਵੜਨ ਦੀ ਕੋਸ਼ਿਸ਼ ਕਰਦਾ ਹੈ। ਤੇ ਇੱਥੇ ਇੰਡੀਆ ਦੇ ਵੀ ਕਾਫੀ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਨੇ ਕਿ ਜੋ ਤੁਸੀਂ ਸਮਝਣਾ ਤੁਹਾਡੇ ਲਈ ਥੋੜ੍ਹਾ ਜਿਹਾ ਸ਼ਾਇਦ ਮੁਸ਼ਕਿਲ ਹੋ ਜਾਏ, ਲੇਕਿਨ ਇਹ ਚੀਜ਼ ਜਿਹੜੀ ਹੈ ਪੰਜਾਬ ਵੱਲੋਂ ਹੀ ਕੀਤੀ ਜਾਂਦੀ ਹੈ ਕਿ ਪੰਜਾਬ ਦੀ ਖੈਰ ਹੈ, ਠੀਕ ਹੈ। ਇਸ ਤਰ੍ਹਾਂ ਪੰਜਾਬ ਨੂੰ ਰੱਖਿਆ ਜਾਂਦਾ ਹੈ ਕਿ ਪੰਜਾਬ ਫਾਰ ਗਰੰਟੀਡ ਹੈ ਤੇ ਇੱਥੋਂ ਹੀ ਤੁਸੀਂ ਲੜ ਲਓ, ਇੱਥੇ ਜਿਹੜਾ ਵੀ ਨੁਕਸਾਨ ਹੋਏਗਾ ਪੰਜਾਬ ਦਾ ਹੀ ਹੋਏਗਾ ਤੇ ਸਾਡਾ ਕੀ ਜਾਣਾ, ਠੀਕ ਹੈ। ਤੇ ਇਹ ਬਹੁਤ ਬਹੁਤ ਜ਼ਿਆਦਾ ਗਲਤ ਗੱਲ ਹੈ। ਤੇ ਅਸੀਂ ਵੀ ਪਾਕਿਸਤਾਨੀ ਜਿਹੜਾ ਫੁੱਲ ਪੀਸ ਨੂੰ ਸਪੋਰਟ ਕਰਦੇ ਹਾਂ, ਵਾਰ ਨੂੰ ਬਿਲਕੁਲ ਸਪੋਰਟ ਨਹੀਂ ਕਰਦੇ, ਲੇਕਿਨ ਇੱਥੇ ਕੰਟੀਨਿਊਸਲੀ ਮੋਦੀ ਦੀ ਇਹ ਜਿਹੜੀਆਂ ਪਾਲਿਸੀਜ਼ ਨੇ, ਬਹੁਤ ਸਾਰੇ ਇਨਸਾਨਾਂ ਦੀ ਜਿਹੜੀ ਜ਼ਿੰਦਗੀ ਉਹ ਸਟੇਕ 'ਤੇ ਲਾਉਂਦੇ ਪਏ ਨੇ। ਤੇ ਇਹ ਚੀਜ਼ ਜਿਹੜੀ ਹੈ ਮੋਦੀ ਨੂੰ, ਮੋਦੀ ਗੌਰਮੈਂਟ ਨੂੰ ਅੰਡਰਸਟੈਂਡ ਕਰਨ ਦੀ ਜ਼ਰੂਰਤ ਹੈ। ਲਾਈਕ ਇੱਥੇ ਉਹਨਾਂ ਨੇ ਕਿਹਾ ਕਿ ਜਿਹੜਾ ਪੰਜਾਬ ਹੈ ਉਹਨੂੰ ਨੋ ਫਲਾਈ ਜ਼ੋਨ ਡਿਕਲੇਅਰ ਕਰਨਾ ਚਾਹੀਦਾ ਕਿ ਇੱਥੇ ਕਿਸੇ ਕਿਸਮ ਦੀ ਕੋਈ ਫਲਾਈਂਗ ਨਹੀਂ ਹੋ ਸਕਦੀ, ਕੁਝ ਵੀ ਨਹੀਂ ਹੋ ਸਕਦਾ ਤੇ ਕੋਈ ਪੰਜਾਬ ਨੂੰ ਟਾਰਗੇਟ ਨਾ ਕਰੇ। ਇੱਥੇ ਪਹਿਲਾਂ ਵੀ ਤੁਸੀਂ ਵੇਖਿਆ ਕਿ ਇੰਡੀਆ ਦੇ ਕੁਝ ਜਹਾਜ਼ਾਂ ਨੇ ਆਪਣੇ ਹੀ ਜਿਹੜੇ ਪਿੰਡ ਨੇ ਉੱਥੇ ਜਿਹੜਾ ਟਾਰਗੇਟਿੰਗ ਕਰ ਛੱਡੀ, ਉੱਥੇ ਜਿਹੜੇ ਨੇ ਮਿਜ਼ਾਈਲ ਸੁੱਟ ਛੱਡੇ। ਤੇ ਇਹ ਚੀਜ਼ ਜਿਹੜੀ ਹੈ, ਜਿੱਥੇ ਜਿੱਥੋਂ ਤੱਕ ਮੇਰਾ ਖਿਆਲ ਹੈ, ਇਹ ਚੀਜ਼ ਇੰਡੀਆ ਦੀ ਜਾਨਿਬ ਤੋਂ ਹੀ ਕੀਤੀ ਗਈ ਹੈ ਕਿ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਇੱਥੇ ਪਾਕਿਸਤਾਨ ਦੇ ਲੋਕਾਂ ਨੇ ਵੀ ਇਸ ਚੀਜ਼ ਨੂੰ ਡਿਨਾਈ ਕੀਤਾ ਕਿ ਅਸੀਂ ਗੁਰਦੁਆਰਾ ਸਾਹਿਬ 'ਤੇ ਕੋਈ ਅਟੈਕ, ਕੋਈ ਹਮਲਾ ਨਹੀਂ ਕੀਤਾ। ਅੱਗੇ ਮੈਂ ਤੁਹਾਡੇ ਨਾਲ ਇਹਦੇ ਬਾਰੇ ਵਿੱਚ ਵੀ ਇੱਕ ਰਿਪੋਰਟ ਸ਼ੇਅਰ ਕਰਾਂਗੀ ਕਿ ਪਾਕਿਸਤਾਨ ਨੇ ਕਿੰਜ ਇਹਨੂੰ ਡਿਨਾਈ ਕੀਤਾ, ਕੀ ਕਿਹਾ ਹੈ ਤੇ ਪਾਕਿਸਤਾਨੀਆਂ ਦੀ ਸਿੱਖਾਂ ਦੇ ਨਾਲ, ਚੜ੍ਹਦੇ ਪੰਜਾਬ ਦੇ ਨਾਲ ਕਿੰਨੀ ਮੁਹੱਬਤ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਡੀਓ ਤੁਸੀਂ ਅਪਡੇਟਡ ਰਹਿਣਾ ਹੈ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਅਜੇ ਵੀਡੀਓ ਇੱਥੇ ਮੁਕਾਵਾਂਗੇ, ਤੁਹਾਡੇ ਫਿਰ ਤੋਂ ਮੁਲਾਕਾਤ ਹੋਣੀ। ਸਤਿ ਸ਼੍ਰੀ ਅਕਾਲ।